ਜ਼ਿਲ੍ਹਾ ਜਲੰਧਰ ਦੇ ਅਦੀ ਨੌਂਦੇ ਸੈਜਾਦਾਜੀਤ ਸਿੰਘ ਜੀ ਪਬਲਿਕ ਸਕੂਲ ਸਰਹਾਲੀ ਵਿਖੇ ਸਕੂਲ ਦੇ ਡਾਇਰੈਕਟਰ ਅਗਬੀਰ ਸਿੰਘ ਚਾਲ ਦੀ ਦੇਖਰੇਖੇਠ ਅਤੇ ਹੈੱਡ ਫੁੱਟਬਾਲ ਕੋਚ ਓਮਕਾਰ ਸਿੰਘ ਖੈਰਾ ਦੀ ਨਿਗਰਾਨੀ ਵਿੱਚ 4 ਰੋਜ਼ਾ ਫੁੱਟਬਾਲ ਸਿਖਲਾਈ ਕੈਂਪ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਵਿਸ਼ੇਸ਼ ਤੌਰ ਤੇ ਜਾਰਜ ਲੌਰੀਅਨਸ ਡਾਇਰੈਕਟਰ ਇੰਡੀਆ ਰਸ਼ ਸੌਕਰ ਕਲੱਬ ਅਤੇ ਸ਼ਾਹ ਨਿਵਾਜ਼ ਸੈੱਡ ਕੋਚ ਇੰਡੀਆ ਰੈਸ਼ੀ ਸੋਕਰ ਕਲੱਬ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਖਿਡਾਰੀਆਂ ਨੂੰ ਇਕੱਤਰ ਕਰਕੇ ਸਿਖਲਾਈ ਦਿੱਤੀ ਅੱਜ ਪਹਿਲੇ ਦਿਨ ਖਿਡਾਰੀਆਂ ਦੀ ਹੌਂਸਲਾ ਟ੍ਰਾਈ ਕਰਨ ਲਈ ਹਰਦੀਪ ਸਿੰਘ ਟੈਕਨੀਕਲ ਕੋਆਰਡੀਨੇਟਰ ਪੰਜਾਬ ਫੁੱਟਬਾਲ ਐਸੋਸੀਏਸ਼ਨ ਅਤੇ ਉਹਨਾਂ ਨਾਲ ਮਨਜਿੰਦਰ ਸਿੰਘ ਖਾਲਸਾ ਇੰਡIAN ਟਰਨਿਟੀ ਅਫਸਰ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਪਹੁੰਚੇ ਉਹਨਾਂ ਨੇ ਬੱਚਿਆਂ ਨਾਲ ਜਾਣ ਪਛਾਣ ਕਰਨ ਉਪਰੰਤ ਉਹਨਾਂ ਨੂੰ ਫੁੱਟਬਾਲ ਸਬੰਧੀ ਟੈਕਨੀਕਲ ਗੱਲਾਂ ਸਮਝਾਈਆਂ ਇਸ ਮੌਕੇ ਤੇ ਵਿਦਿਆਰਥੀਆਂ ਨੇ ਵੀ ਪ੍ਰਣ ਲਿਆ ਕਿ ਅਸੀਂ ਪੂਰੀ ਤਨਦੇਹੀ ਨਾਲ ਖੇਡ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਾਂਗੇ ਅਤੇ ਨਾਲ ਹੀ ਆਪਣੇ ਪਿੰਡ ਅਤੇ ਸਕੂਲ ਨੂੰ ਅੱਗੇ ਲੈ ਕੇ ਆਵਾਂਗੇ ਇਸ ਮੌਕੇ ਤੇ ਆਏ ਹੋਏ ਕੋਚ ਸਹਿਬਾਨਾ ਨੇ ਯੂਐਸਏ ਵਿੱਚ ਹੋ ਰਹੇ ਵਰਲਡ ਕੱਪ ਸੰਬੰਧੀ ਕੀ ਜਾਣਕਾਰੀ ਦਿੱਤੀ ਅਤੇ ਬੱਚੇ ਯੂਐਸਏ ਵਿੱਚ ਕੋਚਿੰਗ ਕਿਵੇਂ ਲੈਣਗੇ ਸੰਬੰਧੀ ਕੀ ਦੱਸਿਆ ਤੁਸੀਂ ਵੇਖੋ ਇਸ ਖਾਸ ਖਬਰ ਵਿੱਚ ਤੋਂ ਪਹਿਲਾਂ ਤਾਂ ਮੈਂ ਆਪਣੇ ਡੀਐਸ ਚਾਹਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਅੰਕਾਰ ਸਿੰਘ ਜੀ ਜੋ ਕੋਚ ਨੇ ਸਕੂਲ ਦੇ ਐਂਡ ਜੋਰਜ ਜੀ ਜੋ ਬੰਬਈ ਤੋਂ ਚੱਲ ਕੇ ਨਾ ਬੱਚਿਆਂ ਨੂੰ ਟ੍ਰੇਨਿੰਗ ਕਰਨ ਆਏ ਆ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਬੱਚਿਆਂ ਦੇ ਲਈ ਜੋ ਇਹ ਇੱਥੇ ਆ ਕੇ ਕੰਮ ਕਰ ਰਹੇ ਪੰਜਾਬ ਦੇ ਵਿੱਚ ਗਰਾਊਂਡ ਲੈਵਲ ਤੇ ਇਹ ਬਹੁਤ ਹੀ ਜ਼ਰੂਰੀ ਆ ਇਹ ਇੱਕ ਦੂਸਰੇ ਦੀ سپورਟ ਨਾ ਹੁੰਦਾ ਸਕੂਲ ਦੀ سپورਟ ਕੋਚ ਸਾਹਿਬ ਤੇ ਜਿਹੜੇ ਜੋਰਜ ਜੀ ਉੱਥੋਂ ਆਇਆ ਆਪਣੇ ਰਸ਼ ਦੇ ਨਾਲ ਟਾਈ ਅਪ ਕਰ ਰਹੇ ਜਿਹੜੇ ਇਹਨਾਂ ਬੱਚਿਆਂ ਦੇ ਇਸ ਲੈਵਲ ਤੇ ਤੇ ਕੰਮ ਹੋਣ ਨਾਲ ਇਹ ਬੱਚੇ ਡਿਵੈਲਪ ਹੋਣਗੇ ਇਹਨਾਂ ਬੱਚਿਆਂ ਦੇ ਬੇਸਿਕਸ ਦੇ ਉੱਤੇ ਜਿੰਨਾ ਕੰਮ ਕੀਤਾ ਜਾਊਗਾ ਉਨੇ ਹੀ ਬੱਚਿਆਂ ਚ ਇੰਪਰੂਵਮੈਂਟ ਆਊਗੀ ਜਿੱਦਾਂ ਹੁਣ ਇਹ ਟੀਮ ਸਿਲੈਕਸ਼ਨ ਹੋ ਰਹੀ ਆ ਸਾਨੂੰ ਬੜੀ ਖੁਸ਼ੀ ਹੋਵੇਗੀ ਇਹ ਇਹਨਾਂ ਬੱਚਿਆਂ ਵਿੱਚੋਂ ਬਹੁਤ ਜ਼ਿਆਦਾ ਤੋਂ ਜ਼ਿਆਦਾ ਮੈਕਸਿਮਮ ਬੱਚੇ ਜਿਹੜੇ ਆ ਉਹ ਟੀਮ ਸਿਲੈਕਟ ਹੋ ਕੇ ਅੱਗੇ ਜਾਣ ਉਪਰਾਂ ਔਰ ਮੈਂ ਸਾਰੇ ਬੱਚਿਆਂ ਨੂੰ ਬੈਸਟ ਆਫ ਲੱਕ ਕਹਾਵਾਂਗਾ ਔਰ ਆਪਣੇ ਕੋਚ ਸਾਹਿਬ ਤੇ ਚਾਲ ਸਾਹਿਬ ਨੂੰ ਵੀ ਮੈਂ ਕਹਾਵਾਂਗੇ ਬਹੁਤ ਹੀ ਵਧੀਆ ਉਪਰਾਲਾ ਤੁਹਾਡਾ ਤੁਹਾਡੇ ਇਨੀਸ਼ੀਏਟਿਵ ਦੇ ਨਾਲ ਇਹ ਚੀਜ਼ਾਂ ਇੱਥੇ ਹੁੰਦੀਆਂ ਜਦੋਂ ਤੁਸੀਂ ਕੋਈ ਇਦਾਂ ਦਾ ਇਨੀ ਸ਼ਹਿਰ ਜਦਾ ਅਜੀਤ ਸਿੰਘ ਸਕੂਲ ਅਸੀਂ ਆ ਜਾਏ ਹਾਂ ਵਿਜ਼ਿਟ ਕੀਤਾ ਫੁੱਟਬਾਲ ਨੂੰ ਦੇਖਣ ਦੇ ਲਈ ਤੇ ਮੈਂ ਦੱਸ ਨਹੀਂ ਸਕਦਾ ਕਿੰਨਾ ਮਨ ਖੁਸ਼ ਹੋਇਆ ਫੁੱਟਬਾਲ ਦੀ ਗਰਾਊਂਡ ਤੇ ਗਰਾਊਂਡ ਦੇ ਵਿੱਚ ਇੰਨੇ ਬੱਚੇ ਇਹ ਇੱਕ ਫੁੱਟਬਾਲ ਪਲੇਅਰ ਨੂੰ ਪਤਾ ਵੀ ਇਹ ਕਿੰਡੀ ਵੱਡੀ ਬਲੈਸਿੰਗ ਆ ਇਸ ਗਰਾਊਂਡ ਦੇ ਲਈ ਤੇ ਇਸ ਏਰੀਏ ਦੇ ਲਈ ਮੈਂ ਤਾਂ ਕਹਿੰਦਾ ਹੁਣ ਕਿਸੇ ਵੀ ਏਰੀਆ ਨੂੰ ਬਲੈਸ ਕਰਨਾ ਇਸ ਵੇਲੇ ਸਭ ਤੋਂ ਵਧੀਆ ਚੀਜ਼ ਆ ਗਰਾਊਂਡ ਐਂਡ ਕੋਚਸ ਤੇ ਫੁੱਟਬਾਲ ਹੋਣ ਤੇ ਬੱਚਿਆਂ ਦੀ ਜਿਹੜੀ ਆ ਤਸਵੀਰ ਪੰਜਾਬ ਦੀ ਤਸਵੀਰ ਬਦਲਣ ਦਾ ਹੋਰ ਕੋਈ ਤਰੀਕਾ ਨਹੀਂ ਜੇ ਪੰਜਾਬ ਗਲਤ ਪਾਸੇ ਜਾ ਰਿਹਾ ਤਾਂ ਉਹਨੂੰ ਸਹੀ ਕਰਨ ਦਾ ਸਭ ਤੋਂ ਵਧੀਆ ਟਰੀਟਮੈਂਟ ਆ ਇਸ ਤੋਂ ਵਧੀਆ ਇਲਾਜ ਕੋਈ ਨਹੀਂ ਬਾਕੀ ਮੈਂ ਇੱਥੇ ਦੇ ਜੋ ਚਾਲ ਸਾਰੇ ਆ ਮੈਂ ਤਾਂ ਕਹਿੰਦਾ ਬਹੁਤ ਵੱਡਾ ਉਹਨਾਂ ਦਾ ਇਨੀਸ਼ੀਏਟਿਵ ਆ ਕਿਉਂਕਿ ਸਟਾਰਟ ਇੱਥੋਂ ਹੀ ਹੋਣਾ ਕੰਮ ਇਹਨਾਂ ਨੇ ਅਲੋਕ ਕਰਨਾ ਇਹਨਾਂ ਦਾ ਆਪਣਾ ਇੰਟਰਸਟ ਹੋਊਗਾ ਵੀ ਬੱਚੇ ਖੇਡਣ ਤੇ ਆਪਣੇ ਕੋਟ ਸਾਹਿਬ ਘੁੰਕਾਰ ਕੋਟ ਸਾਹਿਬ ਤੇ ਜੋਰ ਜਿਹੜੇ ਆਪਣੇ ਰਸ ਤੋਂ ਆਏ ਆ ਮੈਨੂੰ ਉਹਨਾਂ ਦੇ ਵਿਚਾਰ ਬਹੁਤ ਵਧੀਆ ਲੱਗੇ ਉਹਨੇ ਮੁੰਡੇ ਨੇ ਇੰਨੀ ਵਧੀਆ ਗੱਲ ਕਹੀ ਵੀ ਬੀ ਜਾਂ ਏ ਲਾਇਸੈਂਸ ਕਰਕੇ ਸਾਰੇ ਮੈਟਰੋ ਸਿਟੀਜ਼ ਜਾਂਦੇ ਆ ਵੱਡੀਆਂ ਕਲੱਬਾਂ ਦੇ ਵਿੱਚ ਪਰ ਜੋਰਜ ਦਾ ਕਹਿਣਾ ਵੀ ਮੇਰਾ ਮੰਨਣਾ ਵੀ ਛੋਟੀਆਂ-ਛੋਟੀਆਂ ਥਾਵਾਂ ਤੋਂ 플레이ਰ ਨਿਕਲਦੇ ਆ ਤਾਂ ਮੈਨੂੰ ਉਹਨੂੰ ਗੱਲ ਕਹੀ ਬਿਲਕੁਲ ਸਹੀ ਆ ਪੰਜਾਬ ਵਿੱਚ ਸਪੈਸ਼ਲੀ ਪਿੰਡਾਂ ਚੋਂ ਛੋਟੇ ਏਰੀਆਜ਼ ਦੇ ਵਿੱਚੋਂ 플레이ਰ ਨਿਕਲੇ ਆ ਤੇ ਨਿਕਲਦੇ ਆ ਤੇ ਬਹੁਤ ਵਧੀਆ ਜਿਹੜਾ ਆ ਇੱਥੇ ਮਾਹੌਲ ਆ ਤੇ ਬੜਾ ਵਧੀਆ ਇਨੀਸ਼ੀਏਟਿਵ ਆ ਤੇ ਮੈਂ ਤਾਂ ਸਾਰਿਆਂ ਨੂੰ ਧੰਨਵਾਦ ਕਰਦਾ ਬਾਕੀ ਪੰਜਾਬ ਫੁੱਟਬਾਲ ਐਸੋਸੀਏਸ਼ਨ ਜਾਂ ਹਰਦੀਪ ਸਿੰਘ ਪੀਐਫਏ ਦਾ ਸਾਰਾ ਦੇਖ ਰਿਹਾ ਹੈ ਤੇ ਨਾਲ ਮੈਨੂੰ ਵੀ ਪਾਇੰਟ ਕੀਤਾ ਹੋਇਆ ਇੰਟੀਗ੍ਰਿਟੀ ਅਫਸਰ ਕਿਸੇ ਤਰ੍ਹਾਂ ਦੀ ਲੋਡ ਹੋਵੇ ਚਿੰਤਾ ਦੀ ਵੀ ਅਸੀਂ ਇਹਨਾਂ ਦੀ ਹੈਲਪ ਕਰ ਸਕਦੇ ਹਾਂ ਜੋ ਸਾਡੀ ਆਪਣੇ ਲੈਵਲ ਦੇ ਵਿੱਚ ਹੈ ਤਾਂ ਉਸੇ ਜ਼ਰੂਰ ਤੁਹਾਡੇ ਨਾਲ ਖੜੇ ਹਾਂ ਭਰਾਵਾਂ ਦੇ ਨਾਲ ਕਿਉਂਕਿ ਸਾਡਾ ਸਾਰਿਆਂ ਦਾ ਟੀਚਾ ਇੱਕ ਹੈ ਫੁੱਟਬਾਲ ਸਾਡਾ ਸੁਪਨਾ ਕੀ ਹੈ ਪੰਜਾਬ ਪਹਿਲਾ ਵਰਗਾ ਜਿਹੜਾ ਆ სპੋਰਟਸਮੈਨਾਂ ਦਾ ਜਿਹੜਾ ਆ ਇੱਕ ਸਟੇਟ ਬਣੇ ਤਉ ਇਹ ਬਹੁਤ ਵਧੀਆ ਇੱਕ ਸਟਾਰਟਿੰਗ ਸਟੈਪ ਹੈ ਤੇ ਬੜਾ ਮਨ ਖੁਸ਼ ਹੋਇਆ ਜੀ ਇੱਥੇ ਆ ਕੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹਾਂਜੀ ਵੈਗਰ ਜੀ ਕਾ ਖਾਲਸਾ ਵੈਗਰ ਜੀ ਕੀ ਫਤਿਹ ਜੀ ਪਹਿਲਾਂ ਤਾਂ ਮੈਂ ਸਾਡੇ ਸਕੂਲ ਦੇ ਵਿੱਚ ਮਨਜਿੰਦਰ ਸਰ ਦਾ ਤੇ ਹਰਦੀਪ ਸਰ ਦਾ ਪੀਐਫਏ ਵੱਲੋਂ ਔਰ ਜੋਰਜ ਸਰ ਜਿਹੜੇ ਆ ਕਿ ਆਪਣੇ ਇੰਡੀਆ ਰਸ਼ ਦੇ ਡਾਇਰੈਕਟਰ ਆ ਇਹ ਇੰਡੀਆ ਦੇ ਔਰ ਸ਼ੈਨ ਨਵਜ ਸਰ ਜੋ ਹੈਡ ਕੋਚ ਆ ਰਸ਼ ਦੇ ਔਰ ਚਾਰਲ ਸਾਬ ਜਿਹੜੇ ਕਿ ਡਾਇਰੈਕਟਰ ਆਪਣੇ ਸਕੂਲ ਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜਾ ਇੰਨਾ ਵਧੀਆ ਪ੍ਰੋਗਰਾਮ ਬੱਚਿਆਂ ਨੂੰ ਦਿੱਤਾ ਆ ਕੈਂਪ ਲਈ ਇਹਦੇ ਵਿੱਚੋਂ ਜਿਹੜੇ ਬੱਚੇ ਵਧੀਆ ਸਿਲੈਕਸ਼ਨ ਹੋਊਗੀ ਉਹ ਤਾਂ ਜਿਵੇਂ ਕਿ ਸਾਡਾ ਪ੍ਰੋਗਰਾਮ ਮਿੱਥਿਆ ਹੋਇਆ ਆ ਇੱਕ ਟੂਰਨਾਮੈਂਟ ਆ ਆਪਣਾ ਦੁਬਈ ਇੱਕ ਆ ਅਮਰੀਕਾ ਤੇ ਇੱਕ ਆ ਕੈਨੇਡਾ ਇਹਨਾਂ ਦੇ ਵਿੱਚੋਂ ਜਿਹੜੇ ਬੱਚੇ ਯਾਨੀ ਕਿ ਵਧੀਆ ਸਿਲੈਕਟ ਹੋਏ ਜਾਂ ਉਹਨਾਂ ਦੇ ਮਾਪੇ ਆਪਣੇ ਚਾਹਿਆ ਵੀ ਸਾ ਸਾਡਾ ਬੱਚਾ ਬਾਹਰ ਖੇਡਣਾ ਚਾਹੀਦਾ ਆ ਤੇ ਉਹਦੇ ਵਾਸਤੇ ਇਹ ਅਸੀਂ ਸਿਲੈਕਸ਼ਨ ਕਰਦੇ ਫਿਰਦੇ ਆ ਇੱਕ ਵੱਡੀ ਗੱਲ ਆ ਕਿ ਬੱਚੇ ਜਿਹੜੇ ਆ ਕਿ ਗਰਾਊਂਡ ਨਾਲ ਜੁੜੇ ਆ ਜਿੱਦਾਂ ਪਹਿਲਾਂ ਸਾਰੇ ਸਰ ਨੇ ਕਿਹਾ ਹੋਇਆ ਆ ਵੀ ਨਸ਼ਿਆਂ ਤੋਂ ਦੂਰ ਰਹਿੰਦੇ ਆ ਇੱਕ ਆਪਣੀ ਬੋਡੀ ਫਿਟਨੈਸ ਇਹਦੇ ਵੱਲ ਧਿਆਨ ਦਿੰਦੇ ਆ ਤੇ ਮੋਬਾਈਲਾਂ ਤੋਂ ਦੂਰ ਰਹਿੰਦੇ ਆ ਤੇ ਇਹ ਚੀਜ਼ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਆ ਬੱਚੇ ਲਈ ਬਾਕੀ ਖੇਡਣਾ ਖੜਾਉਣਾ ਤਾਂ ساری ਉਮਰ ਰਹਿੰਦਾ ਆ ਬਸ ਜਿਹੜਾ ਫੁੱਟਬਾਲ ਇੱਕ ਫਿਟਨੈਸ ਲਈ ਬਹੁਤ ਵਧੀਆ ਆ ਇਸ ਲਈ ਮੇਰੀ ਮਾਪੇ ਨੂੰ ਰਿਕੁਐਸਟ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਦੇ ਨਾਲ ਜੋੜੋ ਜੇ ਕੋਈ ਪ੍ਰੋਬਲਮ ਆਉਂਦੀ ਆ ਤੇ ਉਹਦੇ ਵਾਸਤੇ ਸਾਡੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ ਥੈਂਕ ਯੂ ਜੀ ਸਾਰਿਆਂ ਦਾ ਕੇ ਨਮਸਤੇ ਸਤਿ ਸ੍ਰੀ ਅਕਾਲ ਥੈਂਕ ਯੂ ਟੂ ਦ ਸਕੂਲ ਥੈਂਕ ਯੂ ਟੂ ਪੰਜਾਬ ਐਸੋਸੀਏਸ਼ਨ ਹਮਕੋ ਰਸ਼ ਫੁੱਟਬਾਲ ਅਕੈਡਮੀ ਕੋ ਯਹਾਂ ਪੇ ਲੈ ਕੇ ਆਈਏ ਆਹ ਇਹ ਪ੍ਰੋਗਰਾਮ ਕਰ ਰਹੇ ਹਾਂ ہمارا Aim ਇਹ ਹੀ ਹੈ ਕਿ ਆ ਛੋਟੇ ਸੇ ਛੋਟੇ ਪਿੰਡਾਂ ਮੇ ਜਾ ਕੇ ਛੋਟੇ ਛੋਟੇ ਸਕੂਲ ਮੇ ਜਾ ਕੇ ਉਹਨੂੰ ਡਵੈਲਪਮੈਂਟ ਕਰਨੇ ਦਾ उनको आगे का रास्ता दिखाने का ये एम है क्या बच्चों को मोबाइल और जो ओबिसिटी की डेवलपमेंट हो रहा है उनसे चेंज करा के ग्राउंड पे लेके आके बेसिक डेवलपमेंट करके उनको स्पोर्ट्स के थ्रू आगे जाने का रास्ता दिखाने का क्या स्पोर्ट्स में ही आगे जाके तुम तुम्हारा करियर तुम्हारा फ्यूचर भी बन सकता है तो ये एक छोटी सी शुरुआत है मैं सिर्फ यही बोलूंगा क्या आप सब लोग ये चीज को सपोर्ट कीजिए जितने भी माँ बाप है जितने भी एसोसिएशन है बाकी लोग जो गांव में हैं, दूसरे पंचायत में हैं, ये सब छोटी छोटी शुरुआत आप कीजिए हम आपको हम हम आपके पूरे साथ हैं हम आपको सपोर्ट करना चाहते हैं तो इसे आप हमको सबको सपोर्ट कीजिए हम आपके बच्चे चाहते हैं ग्राउंड पर आए और इस ये एक छोटी शुरुआत को आप फैला दीजिए ये मेरी दरख्वास्त है सबको तो, नमस्ते थैंक यू वेरी मच आज में ਸਿਆਬੀਦਾ ਜੀ ਸਿੰਧੀ ਫੁੱਟਬਾਲ ਕਲੱਬ ਵੱਲੋਂ 4 ਦਿਨ ਦਾ ਫੁੱਟਬਾਲ ਦਾ ਕੈਂਪ ਦਾ ਜੋ ਅੱਜ ਯੋਜਨ ਕੀਤਾ ਹੈ ਪਹਿਲਾ ਦਿਨ ਹੈ ਅੱਜ ਬੜੀ ਖੁਸ਼ੀ ਹੋਈ ਹੈ ਸਾਡੇ ਕੋਲ ਪਹੁੰਚੇ ਨੇ ਪੀਐਫਏ ਤੋਂ ਹਰਜੀਤ ਸਿੰਘ ਜੀ ਤੇ ਰਸ਼ ਤੋਂ ਜੋਰਜ ਜੀ ਇਹਨਾਂ ਦਾ ਬਹੁਤ-ਬਹੁਤ ਸਕੂਲ ਪਹੁੰਚਣ ਦੇ ਹੋਰ ਇਹਨਾਂ ਨਾਲ ਕੋਚ ਬਹੁਤ ਵਧੀਆ ਸਾਡੇ ਕੋਲ ਆਏ ਨੇ ਬੱਚਿਆਂ ਨੂੰ ਕੋਚਿੰਗ ਦੇਣ ਵਾਸਤੇ ਔਰ ਚੰਗੀ ਅੰਗਲਾਂ ਦਾ ਸਵਾਸਤਿ ਇਹਨਾਂ ਦਾ ਸਕੂਲ ਪਹੁੰਚਣ ਦੇ ਬਹੁਤ-ਬਹੁਤ ਧੰਨਵਾਦ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਪੜ੍ਹਾਈ ਦੇ ਨਾਲ-ਨਾਲ ਬੱਚਿਆਂ ਨੂੰ ਖੇਡਾਂ ਵੱਲ ਵੀ ਇਹਨਾਂ ਦੀ ਰੁਚੀ ਪੈਦਾ ਕੀਤੀ ਜਾਏ ਕਿਉਂਕਿ ਬੱਚੇ ਦਾ ਜੇਕਰ ਸਰੀਰ ਰਿਸਟਕੁਸਟਾ ਹੈ ਉਸ ਵਿੱਚ ਫਲੈਕਸੀਬਿਲਟੀ ਆਉਂਦੀ ਹੈ ਕਈ ਚੰਗੇ ਗੁਣ ਸਿੱਖਣ ਨੂੰ ਮਿਲਦੇ ਨੇ ਨਸ਼ਿਆਂ ਤੋਂ ਬੱਚੇ ਦੂਰ ਰਹਿੰਦੇ ਨੇ ਤੇ ਖੇਡਾਂ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ ਤੇ ਮੈਂ ਚਾਹਾਂਗਾ ਸਾਰੇ ਹੀ ਪੇਰੈਂਟਸ ਆਪਣੇ ਬੱਚਿਆਂ ਨੂੰ ਇਹਨਾਂ ਦੇ ਵਿੱਚ ਪਾਰਟਿਸਿਪੇਟ ਜਰੂਰ ਕਰਾਇਆ ਕਰਨ ਜਿਉਂ ਹੀ ਨੇ ਫੁੱਟਬਾਲ ਹੀ ਬਾਕੀ ਗੇਮਾਂ ਵੀ ਬਹੁਤ ਨੇ ਹਾਕੀ ਹੈ ਖੋਖੋ ਦੇ ਗੇਮਾਂ ਕਰਾਈਦੀਆਂ ਨੇ ਬਾਸਕਬਾਲ ਹੈ ਵਾਲੀਬਾਲ ਹੈ ਕਿਸੇ ਵੀ ਗੇਮ ਦੇ ਵਿੱਚ ਬੱਚਿਆਂ ਇੱਕ ਤੇ ਉਸ ਦੀ ਸਿਹਤ ਚੰਗੀ ਬਣਦੀ ਹੈ ਜੋ ਅੱਜ ਕੱਲ੍ਹ ਦੇਖਣ ਜਾ ਰਿਹਾ ਕਿ ਬੱਚਿਆਂ ਵਿੱਚ ਮੋਟਾਪੇ ਦੀ ਬਹੁਤ ਜ਼ਿਆਦਾ ਸ਼ਿਕਾਇਤ ਹੋ ਰਹੀ ਹੈ ਓਬੀਸਿਟੀ ਜੋ ਹੈ ਬਹੁਤ ਵੱਡਾ ਰੋਗ ਹੈ ਸਾਰੀਆਂ ਬਿਮਾਰੀਆਂ ਦੀ ਜੜ ਹੈ ਅਗਰ ਇਸ ਤੋਂ ਬਚਣਾ ਹੈ ਤਾਂ ਬੱਚਿਆਂ ਨੂੰ ਆਪਣੇ ਖੇਡਾਂ ਵੱਲ ਜ਼ਰੂਰ ਬਚਣ ਹੁੰਦਾ ਈ ਇਹ 4 ਦਿਨ ਦਾ ਪ੍ਰੋਗਰਾਮ ਸਕੂਲ ਦੇ ਵਿੱਚ ਚੱਲੇਗਾ ਬੱਚੇ ਖੇਡਾਂ ਖੇਡਣਗੇ ਤੇ ਨਾਲ ਚੰਗੀ ਚੰਗੀ ਸਿੱਖਿਆ ਵੀ ਲੈਣਗੇ ਹੁਣ ਸਿੱਖਣਗੇ ਔਰ ਇੱਕ ਵਾਰ ਫਿਰ ਬਾਹਰੋਂ ਆਏ ਮਹਿਮਾਨ ਸਾਡੇ ਕੋਲ ਜਾਰਜ ਜੀ ਰਾਜੇਂਦਰੀਆ ਵੱਲੋਂ ਔਰ ਪੀਐਫਏ ਪੰਜਾਬ ਵੱਲੋਂ ਅਜੀਤ ਸਿੰਘ ਜੀ ਔਰ ਇਹਨਾਂ ਦੇ ਨਾਲ ਚਾਨਵਾਲ ਜੀ ਚਾਨਵਾਲ ਜੀ ਜਿਹੜੇ ਮਹਾਰਾਸ਼ਟਰ ਤੋਂ ਫੁੱਟਬਾਲ ਦੇ ਬਹੁਤ ਵਧੀਆ ਕੋਚ ਨੇ ਬਹੁਤ ਵਧੀਆ ਪਲੇਅਰ ਰਹੇ ਨੇ ਖੇਡਦੇ ਨੇ ਖੁਦ ਵੀ ਔਰ ਇਹ ਵੀ ਬੱਚਿਆਂ ਨੂੰ ਸਿਖਾਉਣਗੇ ਇਹਨਾਂ ਦਾ ਸਕੂਲ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਆ